ਹੈਲੋ एਵਰੀਵਨ, ਆਪਣੀ ਕਹਾਣੀ ਦਾ ਨਾਮ ਹੈ ਜੰਗਲ ਵਿੱਚ ਤੁਹਾਡਾ ਸਵਾਗਤ ਹੈ। ਦੇਖੋ, ਆ ਕੁਝ ਲੋਕ ਬਣੇ ਹੋਏ ਨੇ, ਲੋਕ ਨੇ ਜਿਹੜੇ ਜੰਗਲ ਵਿੱਚ ਹੈਗੇ ਨੇ, ਠੀਕ ਹੈ। ਤੇ ਆ ਇੱਧਰ ਦੇਖੋ, ਆਹ ਸ਼ੇਰ ਹੈ ਤੇ ਲੋਕ ਇਹਨਾਂ ਦੇ ਨਾਲ ਦਿਖ ਰਹੇ ਨੇ। ਤੁਲਸੀ ਦਾ ਚਿੱਤ ਜੰਗਲ ਘੁੰਮਣ ਦਾ ਹੈ। ਉਸਨੇ ਸੱਤਵੀਂ ਜਮਾਤ ਵਿੱਚ ਕੁਦਰਤੀ ਬਨਸਪਤੀ ਅਤੇ ਜੰਗਲੀ ਜੀਵ ਦਾ ਪਾਠ ਪੜ੍ਹਿਆ ਸੀ। ਉਸਨੇ ਵਣਾਂ ਦੇ ਵੱਖ-ਵੱਖ ਲਾਭ ਜਾਣੇ ਸਨ। ਸਭ ਤੋਂ ਵੱਧ ਆਕਸੀਜਨ ਪੈਦਾ ਕਰਨ ਦਾ ਲਾਭ ਉਸ ਨੂੰ ਵਧੇਰੇ ਪ੍ਰਭਾਵਿਤ ਕਰਦਾ ਸੀ। ਫਿਰ ਵੀ ਸੰਸਾਰ ਦਾ ਕੇਵਲ 30% ਥਲ ਭਾਗ ਹੀ ਵਣਾਂ ਹੇਠ ਹੈ। ਇਸ ਨੂੰ ਅਲੋਪ ਹੋ ਰਹੇ ਜਾਨਵਰਾਂ ਦੀ ਵੀ ਬਹੁਤ ਚਿੰਤਾ ਸੀ। ਇੱਕ ਦਿਨ ਉਸ ਦੀ ਇੱਛਾ ਪੂਰੀ ਹੋ ਗਈ। ਰਣਜੀਤ ਅੰਕਲ, ਸੀਨੀਅਰ ਵਣ ਅਧਿਕਾਰੀ, ਤੁਲਸੀ ਅਤੇ ਉਸ ਦੇ ਦੋਸਤਾਂ ਨੂੰ ਕਾਨ੍ਹਾ ਨਾਮਕ ਚੀਤਾ ਸੁਰੱਖਿਆ ਜੰਗਲ ਦਾ ਦੌਰਾ ਕਰਨ ਲਈ ਸੱਦਾ ਦਿੱਤਾ। ਉਹ ਜਾਣਦੀ ਸੀ, ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਅਧਿਆਪਕਾਂ ਨੇ ਉਸ ਨੂੰ ਦੱਸਿਆ ਕਿ ਮਨੁੱਖ ਇੰਨਾ ਸਵਾਰਥੀ ਹੋ ਗਿਆ ਹੈ ਕਿ ਜੰਗਲੀ ਜੀਵਾਂ ਨੂੰ ਬਚਾਉਣ ਲਈ ਸਰਕਾਰ ਸੁਰੱਖਿਆ ਪ੍ਰਦਾਨ ਕਰਨ ਹਿੱਤ ਰਾਸ਼ਟਰੀ ਪਾਰਕ ਬਣਾਏ ਹਨ। ਤੁਲਸੀ ਦੇ ਦੋਸਤ ਨੇ ਦੱਸਿਆ ਕਿ ਕਈ ਲੋਕ ਹੁਣ ਵੀ ਗੈਰ ਕਾਨੂੰਨੀ ਸ਼ਿਕਾਰ ਖੇਡਦੇ ਹਨ। ਇਹ ਸਭ ਗੱਲਾਂ ਉਸ ਨੂੰ ਨਿਰਾਸ਼ ਕਰ ਦਿੰਦੀਆਂ, ਪਰ ਅੱਜ ਖੁਸ਼ੀ ਦਾ ਦਿਨ ਸੀ। ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤਾਂ ਦੇ ਚਿਹਰੇ ਉੱਤੇ ਮੁਸਕਰਾਹਟ ਬਿਖੇਰ ਗਿਆ। ਉਹ ਪੂਰੇ ਦਿਨ ਅਤੇ ਪੂਰੀ ਰਾਤ ਲਈ ਜੰਗਲ ਵਿੱਚ ਜਾਣਗੇ। ਜੰਗਲ ਪਹੁੰਚਦਿਆਂ ਹੀ ਰਣਜੀਤ ਚਾਚਾ ਨੇ ਸਵਾਗਤ ਕੀਤਾ। ਤੁਲਸੀ ਇੱਕਦਮ ਬੋਲੀ, "ਹਵਾ ਸੁੰਘ, ਇਸ ਤੋਂ ਰੁੱਖਾਂ ਅਤੇ ਪੱਤਿਆਂ ਦੀ ਮਹਿਕ ਆਉਂਦੀ ਹੈ। ਹਵਾ ਸਾਫ਼ ਹੈ, ਜਿਵੇਂ ਸਾਬਣ ਨਾਲ ਧੋਤੀ ਗਈ ਹੋਵੇ।" ਸਹੇਲੀ ਨੇ ਗੱਲ ਵਿੱਚ ਵਾਧਾ ਕਰਦਿਆਂ ਕਿਹਾ। ਸੂਰਜ ਡੁੱਬ ਰਿਹਾ ਸੀ। ਅਗਲੀ ਸਵੇਰ ਦੀ ਉਡੀਕ ਵਿੱਚ ਉਹ ਸੌਂ ਗਈਆਂ। ਅਗਲੇ ਦਿਨ ਬਹੁਤ ਠੰਢ ਸੀ। ਹਰ ਕਿਸੇ ਨੇ ਗਰਮ ਕੱਪੜੇ ਪਹਿਨੇ ਅਤੇ ਬੱਸ ਵਿੱਚ ਬੈਠ ਗਏ। ਉਹ ਨਦੀ ਕਿਨਾਰੇ ਲੰਘ ਰਹੇ ਸਨ ਕਿ ਪੰਛੀਆਂ ਦੀਆਂ ਆਵਾਜ਼ਾਂ ਕੰਨੀਂ ਪਈਆਂ। ਫਵੀ ਫਵੀ। ਬੱਸ ਸਾਰਾ ਜੰਗਲ ਘੁੰਮੇ। ਉਹ ਹੋਰ ਜੰਗਲੀ ਜੀਵ ਦੇਖਣ ਤੋਂ ਬਾਅਦ ਵਾਪਸੀ ਦਾ ਸਮਾਂ ਹੋ ਗਿਆ। ਆਹਨ ਆਵਾਜ਼ ਆਈ। ਗਾਈਡ ਨੇ ਕਿਹਾ, "ਚੀਤਾ ਬਹੁਤ ਦੂਰ ਹੈ, ਪਰ ਉਸ ਨੇ ਸ਼ਾਇਦ ਤੁਹਾਨੂੰ ਦੇਖ ਲਿਆ ਹੈ ਅਤੇ ਉਹ ਚਾਹੁੰਦਾ ਹੈ ਕਿ ਤੁਸੀਂ ਵੀ ਇਹ ਜਾਣੋ।" ਤੁਲਸੀ ਲਈ ਇਹ ਅਨੋਖਾ ਅਤੇ ਬਹੁਮੁੱਲਾ ਅਨੁਭਵ ਸੀ। ਉਹ ਦੁਬਾਰਾ ਵੀ ਇਸ ਨੂੰ ਮਾਣਨਾ ਚਾਹੁੰਦਾ ਸੀ। ਕੁਐਸਚਨ ਆਨਸਰ ਕਰਦੇ ਹਾਂ। ਕੁਐਸਚਨ ਫਸਟ ਹੈ, ਕੁਦਰਤੀ ਬਨਸਪਤੀ ਤੋਂ ਕੀ ਭਾਵ ਹੈ? ਕੁਦਰਤੀ ਰੂਪ ਵਿੱਚ ਉੱਗੀ ਬਨਸਪਤੀ। ਭਾਰਤ ਵਿੱਚ ਕਿੰਨੇ ਰਾਸ਼ਟਰੀ ਪਾਰਕ ਹਨ? ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਜੰਗਲ ਵਿੱਚ ਕਿਸ ਨੇ ਤੁਲਸੀ ਦਾ ਸਵਾਗਤ ਕੀਤਾ? ਰਣਜੀਤ ਨੇ।
ਕਿਸ ਜਾਨਵਰ ਨੇ ਉਹਨਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਵਾਇਆ? ਕਿਹੜਾ ਸੀਗਾ? ਚੀਤਾ। ਸੰਸਾਰ ਦਾ ਕੇਵਲ ਡੈਸ਼ ਥਲ ਭਾਗ ਹੀ ਵਨਾਂ ਹੇਠ ਹੈ। ਕਿੰਨਾ ਸੀਗਾ? 30% ਹੈ। ਜੰਗਲੀ ਜੀਵਾਂ ਨੂੰ ਬਚਾਉਣ ਲਈ ਸਰਕਾਰੀ ਸੁਰੱਖਿਆ ਪ੍ਰਦਾਨ ਕਰਨ ਹਿੱਤ ਡੈਸ਼ ਬਣਾਏ ਗਏ ਹਨ। ਰਾਸ਼ਟਰੀ ਪਾਰਕ। ਕਈ ਲੋਕ ਹੁਣ ਵੀ ਡੈਸ਼ ਸ਼ਿਕਾਰ ਖੇਡਦੇ ਹਨ। ਗੈਰ ਕਾਨੂੰਨੀ। ਸੂਰਜ ਡੁੱਬ ਰਿਹਾ ਸੀ। ਅਗਲੀ ਡੈਸ਼ ਦੀ ਉਡੀਕ ਵਿੱਚ ਉਹ ਸੌ ਗਈਆਂ। ਅਗਲੀ ਸਵੇਰ ਦੀ। ਵਾਕ ਬਣਾਉਣੇ ਨੇ। ਕੁਦਰਤੀ ਬਨਸਪਤੀ। ਸਾਨੂੰ ਕੁਦਰਤੀ ਬਨਸਪਤੀ ਨੂੰ ਬਚਾਉਣਾ ਚਾਹੀਦਾ ਹੈ। ਅੱਗੇ ਥਲ। ਥਲ ਹੁੰਦਾ ਜ਼ਮੀਨ ਜਿਹੜੀ ਹੁੰਦੀ ਹੈ। ਮੀਂਹ ਲਗਾਤਾਰ ਆਉਣ ਨਾਲ ਚਾਰੇ ਪਾਸੇ ਜਲ ਥਲ ਹੋ ਗਿਆ। ਵਣ। ਵਣ ਜਿਹੜੇ ਨੇ, ਵਣ ਕੀ ਹੁੰਦੇ ਨੇ? ਜੰਗਲ। ਵਣ ਮਨੁੱਖ ਦੀਆਂ ਕਈ ਲੋੜਾਂ ਨੂੰ ਪੂਰਾ ਕਰਦੇ ਹਨ। ਬਹੁਮੁੱਲਾ। ਕੁਦਰਤੀ ਬਨਸਪਤੀ ਮਨੁੱਖ ਲਈ ਬਹੁਮੁੱਲਾ ਤੋਹਫ਼ਾ ਹੈ। ਅਨੋਖਾ। ਤਾਜ ਮਹਿਲ ਬਹੁਤ ਅਨੋਖਾ ਹੈ।